ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏ ਮਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵੱਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਵੱਡੇ ਭਾਗ ਹੋਇਆ ਕਰਦੇ ਹਨ ਜਿਨ੍ਹਾਂ ਨੂੰ ਅੰਮ੍ਰਿਤ ਵੇਲਾ ਪ੍ਰਾਪਤ ਹੋਇਆ ਕਰਦਾ ਹੈ, ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਹੋਇਆ ਕਰਦੀ ਹੈ, ਮਿਹਰ ਹੁੰਦੀ ਹੈ, ਉਹੀ ਗੁਰੂ ਘਰ ਅੰਮ੍ਰਿਤ ਵੇਲੇ ਆ ਸਕਦੇ ਹਨ। ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ 631 ਅੰਗ ਤੇ ਬਖਸ਼ਿਸ਼ ਕਰਦੇ ਹਨ। ਮਨ ਰੇ ਕੌਣ ਕੁਮਤ ਤੈ ਲੀਨੀ, ਐ ਮਨਾ ਤੂੰ ਕਿਹੜੀ ਭੈੜੀ ਹੋਛੀ ਮਤ ਲੈ ਲਈ ਹੈ। ਐਸੀ ਮਤ ਲੈ ਕਰਕੇ ਤੂੰ ਨਾ ਤੇ ਨਾਮ ਜਪਿਆ, ਨਾ ਸਿਮਰਨ ਕੀਤਾ, ਨਾ ਬੰਦਗੀ ਕੀਤੀ। ਹਰ ਸਮੇਂ ਵਿਕਾਰਾਂ ਦੇ ਵਿੱਚ ਗਲਤਾਨ ਰਿਹਾ, ਕੁਕਰਮਾਂ ਦੇ ਵਿੱਚ ਗਲਤਾਨ ਰਿਹਾ, ਜੀਵਨ ਵਿਅਰਥ ਹੀ ਗਵਾ ਲਿਆ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਪਰਾਈ ਇਸਤਰੀ, ਪਰਾਈ ਨਿੰਦਿਆ, ਇਹਦੇ ਰਸ ਵਿੱਚ ਐਸਾ ਮਗਨ ਰਿਹਾ, RAM ਭਗਤ ਨਹਿ ਕੀਨੀ। ਜਿਹੜਾ ਨਿੰਦਾ ਕਰਨ ਵਾਲਾ ਹੈ, ਚੁਗਲੀ ਕਰਨ ਵਾਲਾ ਹੈ, ਉਸ ਨੂੰ ਨਿੰਦਾ ਦੇ ਵਿੱਚ ਰਸ ਮਿਲਦਾ ਹੈ। ਚੁਗਲ ਨਿੰਦਕ ਭੁੱਖੇ ਰੁਲ ਮੁਵੇ। ਸਤਿਗੁਰੂ ਜੀ ਦਾ ਬਚਨ ਪੜ੍ਹਦੇ ਹਨ ਕਿ ਚੁਗਲੀ ਕਰਨ ਵਾਲਾ, ਨਿੰਦਾ ਕਰਨ ਵਾਲਾ ਉਹ ਕਦੇ ਸੁੱਖ ਪ੍ਰਾਪਤ ਨਹੀਂ ਕਰਦਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਪਰ ਦਾਰਾ ਨਿੰਦਿਆ ਰਸ ਰਚਿਓ। ਪਰਾਈ ਇਸਤਰੀ ਦੇ ਲੋਭ ਦੇ ਵਿੱਚ, ਪਰਾਈ ਨਿੰਦਿਆ ਦੇ ਰਸ ਦੇ ਵਿੱਚ ਹਮੇਸ਼ਾ ਮਗਨ ਰਿਹਾ। ਰਾਮ ਭਗਤ ਨਹਿ ਕੀਨੀ। ਜਿਹੜਾ ਕਾਰਜ ਕਰਨ ਵਾਸਤੇ ਸਤਿਗੁਰੂ ਜੀ ਨੇ ਇਸ ਸੰਸਾਰ ਵਿੱਚ ਭੇਜਿਆ, ਉਹ ਕਾਰਜ ਨਹੀਂ ਕੀਤਾ। ਉਸ ਨਿਰੰਕਾਰ ਪ੍ਰਭੂ ਪਿਤਾ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ। ਮੁਕਤ ਪੰਥ ਜਾਣਿਓ ਤੈ ਨਾਹਿਨ।
ਵਿਕਾਰਾਂ ਤੋਂ ਖਲਾਸੀ ਦਾ ਰਸਤਾ ਤੇ ਲੱਭਿਆ ਹੀ ਨਹੀਂ। ਵਿਕਾਰਾਂ ਤੋਂ ਛੁਟਕਾਰਾ ਪਾਉਣ ਵਾਸਤੇ ਜਿਹੜਾ ਮਾਰਗ ਸਤਿਗੁਰ ਜੀ ਨੇ ਦੱਸਿਆ ਉਸ ਮਾਰਗ ਤੇ ਤੁਰਿਆ ਹੀ ਨਹੀਂ। ਮੁਕਤ ਪੰਥ ਜਾਣਿਓ ਤੈ ਨਾਹਿਨ ਧਨ ਜੋਰਨ ਕੋ ਧਾਇਆ। ਹਰ ਸਮੇਂ ਧਨ ਦੇ ਪਿੱਛੇ ਦੌੜਦਾ ਰਿਹਾ, ਧਨ ਇਕੱਠਾ ਕਰਨ ਪਿੱਛੇ ਲੱਗਾ ਰਿਹਾ, ਪਰ ਉਸ ਮਾਲਕ ਦਾ ਹੁਕਮ ਨਾ ਜਾਣਿਆ। ਅੰਤ ਸੰਗ ਕਾਹੂ ਨਹੀਂ ਦੀਨਾ, ਪਰ ਅਖੀਰ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਤੇਰਾ ਸਾਥ ਦੇਣ ਵਾਲੀ ਨਹੀਂ। ਚਾਹੇ ਪਰਿਵਾਰ ਹੋਵੇ, ਚਾਹੇ ਧਨ ਹੋਵੇ, ਜਗੀਰਾਂ ਹੋਣ, ਇਹਨਾਂ ਦੇ ਵਿੱਚੋਂ ਕੋਈ ਵੀ ਤੇਰਾ ਸਾਥ ਦੇਣ ਵਾਸਤੇ ਨਹੀਂ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅੰਤ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਤੇਰਾ ਸਾਥ ਦੇਣ ਵਾਲਾ ਨਹੀਂ। ਇਹਨਾਂ ਦੇ ਪਿੱਛੇ ਵੈਸੇ ਹੀ ਤੂੰ ਆਪਣੇ ਆਪ ਨੂੰ ਜਕੜ ਕੇ ਰੱਖਿਆ ਹੈ, ਵਿਅਰਥ ਹੀ ਆਪਣੇ ਆਪ ਨੂੰ ਇਸ ਦੇ ਵਿੱਚ ਬੰਨ੍ਹ ਕੇ ਜਕੜ ਕੇ ਰੱਖਿਆ ਹੋਇਆ ਹੈ। ਮਨੁੱਖ ਆਪਣੀ ਜ਼ਿੰਦਗੀ 'ਚ ਕਰਦਾ ਕੀ ਹੈ? ਹਰ ਸਮੇਂ ਸਵੇਰੇ ਉੱਠਿਆ, ਵਿਕਾਰਾਂ ਵਾਲੇ ਪਾਸੇ ਤੁਰ ਪਿਆ, ਆਪਣੇ ਕਾਰਜਾਂ ਨੂੰ ਤੁਰ ਪਿਆ। ਰਾਤ ਪਈ ਤੇ ਰਾਤ ਆ ਕਰਕੇ ਉਸੇ ਤਰ੍ਹਾਂ ਵਿਕਾਰਾਂ ਦੇ ਵਿੱਚ ਜੀਵਨ ਬਤੀਤ ਕਰ ਲਿਆ। ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਸਵੇਰੇ ਉੱਠਦਾ ਹੈ, ਕੰਮ ਤੇ ਜਾਂਦਾ ਹੈ, ਵਿਕਾਰਾਂ ਦੇ ਵਿੱਚ ਜ਼ਿੰਦਗੀ ਬਤੀਤ ਕਰਦਾ ਹੈ। ਸਤਿਗੁਰੂ ਜੀ ਦਾ ਇੱਕ ਬਚਨ ਪੜ੍ਹਦੇ ਹਾਂ, ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੇ। ਇਸੇ ਤਰ੍ਹਾਂ ਮਨੁੱਖ ਆਉਂਦਾ ਹੈ ਸੰਸਾਰ ਦੇ ਵਿੱਚ, ਸਜ਼ਾਵਾਂ ਭੁਗਤਦਾ ਹੈ ਤੇ ਸਜ਼ਾਵਾਂ ਭੁਗਤ ਕੇ ਚਲਾ ਜਾਂਦਾ ਹੈ। ਇਸੇ ਤਰ੍ਹਾਂ ਆਵਾਗਮਨ ਦੇ ਚੱਕਰਾਂ ਦੇ ਵਿੱਚ ਫਸਿਆ ਹੋਇਆ ਹੈ। ਪਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨਾ, ਬਿਰਥਾ ਆਪ ਬੰਧਾਇਆ। ਇਸ ਦੇ ਵਿੱਚ ਵਿਅਰਥ ਹੀ ਆਪਣੇ ਆਪ ਨੂੰ ਜਕੜ ਰੱਖਿਆ ਹੋਇਆ ਹੈ। ਇਹਨਾਂ ਦੇ ਵਿੱਚੋਂ ਸਾਥ ਦੇਣ ਵਾਲਾ ਤੇ ਕੋਈ ਵੀ ਨਹੀਂ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਾ ਗੁਰੂ ਦਾ ਨਾਮ ਜਪਿਆ, ਨਾ ਗੁਰੂ ਦੀ ਆਰਾਧਨਾ ਕੀਤੀ, ਗੁਰੂ ਦੀ ਸ਼ਰਨ ਦੇ ਵਿੱਚ ਗਿਆ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਨਾ ਹੀ ਆਪਣੇ ਹਿਰਦੇ ਦੇ ਵਿੱਚ ਗੁਰੂ ਦਾ ਵਾਸ ਕੀਤਾ, ਨਾਮ ਦਾ ਵਾਸ ਕੀਤਾ, ਅੰਦਰ ਆਤਮਿਕ ਅਡੋਲਤਾ ਨਹੀਂ ਆਈ, ਸਾਰੀ ਜ਼ਿੰਦਗੀ ਵਿਅਰਥ ਹੀ ਗਵਾ ਲਈ। ਘਟ ਹੀ ਮਾਹੇ ਨਿਰੰਜਨ ਤੇਰੇ ਤੈ ਖੋਜਤ ਉਦਿਆਨਾ।
ਜਿਸ ਨੂੰ ਤੂੰ ਬਾਹਰ ਲੱਭਦਾ ਫਿਰਦਾ ਹੈ, ਥਾਂ ਥਾਂ ਤੇ ਭਟਕਦਾ ਫਿਰਦਾ ਹੈ, ਉਹ ਮਾਲਕ ਪਰਮਾਤਮਾ ਤੇ ਤੇਰੇ ਅੰਦਰ ਬੈਠਾ ਹੈ। ਘਟ ਹੀ ਮਾਹੇ ਨਿਰੰਜਨ ਤੇਰੇ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੇ। ਹਿਰਦੈ ਨਾਮ ਵਸਾਏ ਹੋ, ਘਰ ਬੈਠੇ ਗੁਰੂ ਤੇ ਆਏ ਹੋ। ਸਾਰਾ ਕੁਛ ਅੰਦਰ ਹੀ ਹੈ, ਤੈ ਖੋਜਤ ਉਦਿਆਨਾ, ਤੂੰ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ ਹੈ, ਥਾਂ ਥਾਂ ਤੇ ਜਾ ਕਰਕੇ ਮੱਥੇ ਟੇਕਦਾ ਫਿਰਨਾ ਹੈ। ਪਰ ਸਤਿਗੁਰ ਬਖਸ਼ਿਸ਼ ਕਰਦੇ ਹਨ, ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਅਨੇਕਾਂ ਹੀ ਜਨਮ ਇੱਥੇ ਆ ਕਰਕੇ ਵਿਅਰਥ ਗਵਾ ਲਏ, ਭਟਕਦਾ ਰਿਹਾ। ਅਨੇਕਾਂ ਜਨਮ ਭਟਕ ਭਟਕ ਕੇ ਵਿਅਰਥ ਗਵਾ ਲਏ, ਅਸਥਿਰ ਮਤ ਨਹੀਂ ਪਾਈ। ਆਤਮਿਕ ਅਡੋਲਤਾ ਵਾਲੀ, ਸੂਝ ਬੂਝ ਵਾਲੀ ਮੱਤ ਉਸ ਗੁਰੂ ਤੋਂ ਨਹੀਂ ਲਈ। ਤੈਨੂੰ ਸਾਰੀ ਜ਼ਿੰਦਗੀ ਇਹ ਸਮਝ ਨਹੀਂ ਆਈ, ਤੂੰ ਆਇਆ ਲਾਹਾ ਲੈਣ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਾ ਮੁੱਕਦੀ ਚੱਲੀ ਰੈਣ। ਹਰ ਸਮੇਂ ਵਿਅਰਥ ਵਿਕਾਰਾਂ ਦੇ ਵਿੱਚ ਜੀਵਨ ਬਤੀਤ ਕਰ ਲਿਆ, ਪਰ ਇਸ ਗੱਲ ਤੇ ਵਿਚਾਰ ਨਹੀਂ ਕੀਤੀ ਕਿ ਇਸ ਸੰਸਾਰ ਦੇ ਵਿੱਚ ਮਾਲਕ ਨੇ ਕਰਨ ਵਾਸਤੇ ਕੀ ਭੇਜਿਆ ਹੈ ਤੇ ਤੂੰ ਕਰ ਕੀ ਰਿਹਾ ਹੈ। ਬਹੁਤ ਜਨਮ ਭਰਮਤ ਹਾਰਿਓ, ਅਸਥਿਰ ਮਤ ਨਹੀਂ ਪਾਈ। ਬਖਸ਼ਿਸ਼ ਕਰਦੇ ਹਨ, ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਪਰ ਨਾਨਕ ਨੇ ਤੇ ਇਹ ਗੱਲ ਸਮਝਾ ਦਿੱਤੀ ਹੈ ਕਿ ਇਸ ਮਨੁੱਖਾ ਦੇਹੀ ਦੇ ਵਿੱਚ ਆ ਕਰਕੇ ਜੇ ਤੈਨੂੰ ਮਨੁੱਖਾ ਦੇਹੀ ਜਨਮ ਮਿਲਿਆ ਹੈ ਨਾ, ਮਾਨਸ ਦੇਹ ਪਾਏ ਪਦ ਹਰ ਭਜ, ਉਸ ਗੁਰੂ ਦਾ ਨਾਮ ਜਪ, ਸਿਮਰਨ ਕਰ, ਨਾਨਕ ਬਾਤ ਬਤਾਈ। ਨਾਨਕ ਨੇ ਤੇ ਇੱਕੋ ਗੱਲ ਸਮਝਾ ਦਿੱਤੀ ਕਿ ਇਸ ਮਨੁੱਖਾ ਦੇਹੀ ਦੇ ਵਿੱਚ ਆ ਕਰਕੇ ਨਾਮ ਜਪ, ਸਿਮਰਨ ਕਰ, ਬੰਦਗੀ ਕਰ, ਉਸ ਮਾਲਕ ਦਾ ਨਾਮ ਜਪਣਾ ਕਰ ਜਿਸ ਕਾਰਜ ਵਾਸਤੇ ਇੱਥੇ ਭੇਜਿਆ ਗਿਆ। ਜਿਸ ਮਨੁੱਖ ਨੇ ਨਾਮ ਜਪ ਲਿਆ, ਸਿਮਰਨ ਕਰ ਲਿਆ, ਉਹ ਵਿਕਾਰੀ ਜੀਵਨ ਦੇ ਵਿੱਚ ਵੀ ਸੁੱਖ ਬਤੀਤ ਕਰਦਾ ਹੈ ਤੇ ਦਰਗਾਹੀ ਜੀਵਨ ਦੇ ਵਿੱਚ ਵੀ ਸੁੱਖ ਬਤੀਤ ਕਰਦਾ ਹੈ। ਉਸ ਨੂੰ ਆਤਮਿਕ ਅਡੋਲਤਾ ਤੇ ਸੂਝ ਬੂਝ ਵਾਲਾ ਜੀਵਨ ਇੱਥੇ ਹੀ ਪ੍ਰਾਪਤ ਹੋ ਜਾਂਦਾ ਹੈ। ਪਰ ਮਨੁੱਖ ਹਰ ਥਾਂ ਤੇ ਭਟਕ ਕਰਕੇ ਜਦੋਂ ਕੋਈ ਚਾਰਾ ਨਹੀਂ ਨਾ ਰਹਿ ਜਾਂਦਾ, ਫਿਰ ਉਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਪਰ ਉਸ ਸਮੇਂ ਸਮਾਂ ਹੀ ਨਹੀਂ ਹੋਇਆ ਕਰਦਾ। ਜਦੋਂ ਮਨੁੱਖ ਬਜ਼ੁਰਗ ਹੋ ਜਾਂਦਾ ਹੈ ਨਾ, ਮੰਜੇ ਤੇ ਪਿਆ ਹੁੰਦਾ ਹੈ, ਕੋਈ ਚਾਰਾ ਨਹੀਂ, ਕੋਈ ਉੱਠ ਨਹੀਂ ਸਕਦਾ, ਕੋਈ ਕਾਰ ਵਿਹਾਰ ਨਹੀਂ ਕਰ ਸਕਦਾ, ਕਿਤੇ ਆ ਜਾ ਨਹੀਂ ਸਕਦਾ, ਫਿਰ ਉਦੋਂ ਚੇਤਾ ਆਉਂਦਾ ਹੈ ਕਿ ਮੈਂ ਨਾਮ ਜਪ ਲਵਾਂ, ਹੁਣ ਮੇਰਾ ਅਖੀਰ ਹੈ।
ਪਰ ਬਹੁਤੇ ਲੋਕ ਐਸੇ ਵੀ ਹਨ ਜਿਹੜੇ ਮੰਜੇ ਤੇ ਪਏ ਵੀ ਉਹਨਾਂ ਨੂੰ ਲੱਗਦਾ ਹੈ ਸ਼ਾਇਦ ਮੈਂ ਠੀਕ ਹੋ ਜਾਣਾ ਹੈ। ਪਰ ਗੁਰਮੁਖ ਪਿਆਰਿਓ, ਸਮਾਂ ਬਹੁਤ ਬਲਵਾਨ ਹੋਇਆ ਕਰਦਾ ਹੈ। ਗਣ ਘਾਲੇ ਸਭ ਦਿਵਸ ਸਾਸ ਨਹਿ ਬਡਨ ਕਟਨ ਤਿਲ ਸਾਰ। ਸਤਿਗੁਰੂ ਜੀ ਨੇ ਸਵਾਸ ਦਿਨ ਰਾਤ ਗਿਣ ਕੇ ਭੇਜੇ ਹਨ। ਜਿਵੇਂ ਜਿਵੇਂ ਸਮਾਂ ਬੀਤਦਾ ਹੈ, ਉਮਰ ਘਟਦੀ ਜਾਂਦੀ ਹੈ। ਪਰ ਮਨੁੱਖ ਨੂੰ ਇਹ ਸਮਝ ਨਹੀਂ ਆਉਂਦੀ ਕਿ ਇਸ ਸੰਸਾਰ ਦੇ ਵਿੱਚ ਜਦੋਂ ਤੂੰ ਆਇਆ ਹੈ, ਤੂੰ ਇੱਥੋਂ ਚਲੇ ਜਾਣਾ ਹੈ। ਇੱਕ ਪ੍ਰਾਹੁਣੇ ਦੀ ਨਿਆਈ ਇਸ ਸੰਸਾਰ ਵਿੱਚ ਆਉਂਦਾ ਹੈ। ਜਿਸ ਤਰ੍ਹਾਂ ਕੋਈ ਗੈਸਟ ਪ੍ਰਾਹੁਣਾ ਸਾਡੇ ਘਰ ਆਇਆ, ਕੁਝ ਦਿਨ ਰਿਹਾ ਤੇ ਉਸ ਤੋਂ ਬਾਅਦ ਚਲਾ ਗਿਆ, ਉਸੇ ਪ੍ਰਕਾਰ ਇਸ ਮਾਤ ਲੋਕ ਸੰਸਾਰ ਦੇ ਵਿੱਚ ਜਦੋਂ ਮਨੁੱਖ ਆਉਂਦਾ ਹੈ, ਇਸ ਸਰੀਰ ਦੇ ਵਿੱਚ ਕੁਝ ਸਮਾਂ ਰਹਿੰਦਾ ਹੈ ਤੇ ਫਿਰ ਅੱਗੇ ਚਲਾ ਜਾਂਦਾ ਹੈ। ਉਸੇ ਪ੍ਰਕਾਰ ਮਨੁੱਖ ਹੈ। ਜਦੋਂ ਮਨੁੱਖ ਨੂੰ ਇਹ ਗੱਲ ਸਮਝ ਆ ਗਈ ਨਾ ਕਿ ਇਸ ਸੰਸਾਰ ਦੇ ਵਿੱਚ ਥੋੜਾ ਹੀ ਸਮਾਂ ਹੈ, ਫਿਰ ਉਹ ਵਿਅਰਥ ਇਹਨਾਂ ਵਿਕਾਰਾਂ ਦੇ ਵਿੱਚ ਆਪਣੇ ਆਪ ਨੂੰ ਜਕੜਦਾ ਨਹੀਂ। ਵਿਕਾਰਾਂ ਦੇ ਵਿੱਚ ਰਹਿ ਕਰਕੇ, ਗ੍ਰਸਤ ਜੀਵਨ ਵਿੱਚ ਰਹਿ ਕਰਕੇ ਵੀ ਉਹ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਸਤ ਸੰਗਤ ਵਾਸਤੇ ਸਮਾਂ ਜ਼ਰੂਰ ਕੱਢਦਾ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਹਮੇਸ਼ਾ ਜਦੋਂ ਵੀ ਸਤ ਸੰਗਤ ਦੇ ਵਿੱਚ ਆਈਏ, ਕੇਵਲ ਇੱਕੋ ਅਰਦਾਸ ਕਰ ਦਈਏ ਕਿ ਸਤਿਗੁਰੂ ਜੀ ਨਾਮ ਦੀ ਦਾਤ ਬਖਸ਼ ਦੇਣਾ। ਜਿਸ ਨੂੰ ਨਾਮ ਮਿਲ ਗਿਆ ਨਾ, ਫਿਰ ਦੁਨਿਆਵੀ ਚੀਜ਼ ਮੰਗਣ ਦੀ ਲੋੜ ਨਹੀਂ ਰਹਿ ਜਾਂਦੀ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।